ਲੈ ਕੇ ਕੀ ਪ੍ਰੋਗਰਾਮ ਨੇ, ਕੀ ਫਲੈਗ ਮਾਰਚ ਕੱਢੇ ਜਾ ਰਹੇ ਨੇ?
ਅੱਜ ਇੱਥੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ 26 ਜਨਵਰੀ ਜਿਹੜੀ ਸਵੇਰੇ ਸਾਡਾ ਰਿਪਬਲਿਕ ਡੇ ਆ, ਉਹ ਗਣਤੰਤਰ ਦਿਵਸ, ਉਹਦੇ ਸਬੰਧ ਚ ਫਲੈਗ ਮਾਰਚਸ ਕੀਤੇ ਜਾ ਰਹੇ ਪੁਲਿਸ ਵੱਲੋਂ। ਉਹਦੇ ਨਾਲ ਬੇਸਿਕਲੀ ਸੈਂਸ ਆਫ ਸਿਕਿਉਰਿਟੀ ਤੇ ਡੋਮੀਨੇਸ਼ਨ ਨੂੰ ਅਸੀਂ ਪ੍ਰਾਇਓਰਟੀ ਦਿੱਤੀ ਹੈ। ਇਸ ਤੋਂ ਇਲਾਵਾ ਸਾਰੇ ਜਿਹੜੇ ਸੀਨੀਅਰ ਅਫਸਰ ਨੇ ਆਪਣੇ ਆਪਣੇ ਏਰੀਏ 'ਚ ਰਹਿੰਦੇ ਆ ਔਰ ਇੱਕ ਇੰਪੈਕਟ ਉਹਦਾ ਵਿਜ਼ੀਬਲ ਹੈਗਾ। ਪਲੱਸ ਜਿਹੜੇ ਆਪਣੇ ਆਪਣੇ ਏਰੀਏ ਸਪੈਸ਼ਲ ਆਪਰੇਸ਼ਨ ਚਲਾਏ ਜਾ ਰਹੇ ਨੇ, ਸਪੈਸ਼ਲੀ ਜਿਹੜੇ ਟੂ ਵੀਲਰਸ ਨੇ, ਔਰ ਅੱਜ ਰਾਤ ਨੂੰ ਵੀ ਜਿਹੜੀਆਂ ਸਾਡੀਆਂ ਫਲਾਈਂਗ ਸਕੁਆਡਸ ਨੇ ਪ੍ਰਾਈਵੇਟ ਕੱਪੜਿਆਂ 'ਚ ਤੇ ਸਪੈਸ਼ਲ ਟੀਮਸ ਲਾਈਆਂ ਗਈਆਂ ਜਿਹੜੇ ਸਿਰਫ ਸੀਸੀਟੀਵੀ ਚੈੱਕ ਕਰ ਰਹੇ, ਜਿਹੜੇ ਸ਼ਹਿਰ 'ਚ ਅੰਦਰ ਤੇ ਬਾਹਰ ਜਾਣ ਵਾਲੇ ਰਸਤੇ ਹੈ, ਉਹ ਬੜਾ ਡਿਸਕ੍ਰੀਟਲੀ ਔਰ ਪਿਕਅਪ ਕਰ ਰਹੇ ਆ। ਕਮਿਊਨੀਕੇਸ਼ਨ ਨੂੰ ਅਸੀਂ ਬਹੁਤ ਜ਼ੋਰ ਦਿੱਤਾ ਅੱਜ, ਕਿਉਂਕਿ ਆਮ ਵਾਇਰਲੈਸ ਜਿਹੜੀ ਹੈ ਉਹਦੇ ਨਾਲ ਮਲਟੀਪਲ ਇਫੈਕਟ ਆਉਂਦਾ ਵੀ ਇੱਕ ਜਗ੍ਹਾ ਮੈਸੇਜ ਆ ਰਿਹਾ ਤਾਂ ਉਹਨੂੰ ਸਾਰੇ ਆਫੀਸਰਸ ਚੈੱਕ ਕਰ ਰਹੇ ਆ ਕਿ ਜਿੱਦਾਂ ਕੋਈ ਇਨਫੋਰਮੇਸ਼ਨ ਕਿਸੇ ਕੈਮਰੇ ਨੂੰ ਦੇਖ ਕੇ ਕੋਈ ਸਾਡੀ ਪ੍ਰਾਈਵੇਟ ਕੱਪੜਿਆਂ ਵਾਲੀ ਪਾਰਟੀ ਦਿੰਦੀ ਹੈ, ਉਹਦਾ ਸਾਨੂੰ ਬੜਾ ਫਾਇਦਾ ਹੋ ਰਿਹਾ ਹੈ। ਔਰ ਜਿੱਥੇ ਵੀ ਕੋਈ ਇਹੋ ਜਿਹੀ ਵਾਇਲੇਸ਼ਨ ਜਾਂ ਕੋਈ ਸ਼ੱਕੀ ਬੰਦਾ ਮਿਲਦਾ, ਉਹਨੂੰ ਰਾਉਂਡ ਅਪ ਕੀਤਾ ਜਾਂਦਾ ਔਰ ਵੈਰੀਫਾਈ ਕੀਤਾ ਜਾਂਦਾ। ਹੋਟਲਾਂ ਦੀ ਚੈਕਿੰਗ ਕੱਲ੍ਹ ਹੋਈ ਸੀ, ਪਰਸੋਂ ਟੈਨੈਂਟਸ ਦੀ ਹੋਈ ਸੀਗੀ। ਅੱਜ ਫੇਰ ਰਾਤ ਨੂੰ ਅਸੀਂ ਇੱਕ ਦੋ ਸਪੈਸ਼ਲ ਆਪਰੇਸ਼ਨ ਜਿਹੜੇ ਪਲਾਨ ਕੀਤੇ ਇਸ ਤਰ੍ਹਾਂ ਦੇ, ਸੋ that ਕੋਈ ਓਪਰਾ ਬੰਦਾ ਜਿਹੜਾ ਔਰ ਜਿਹੜਾ ਕ੍ਰਿਮੀਨਲ ਐਲੀਮੈਂਟਸ ਆ ਉਹਨਾਂ ਤੇ ਸਪੈਸ਼ਲ ਵਿਸ਼ੇਸ਼ ਜਿਹੜਾ ਸਰਵੇਲੈਂਸ ਕੀਤੀ ਜਾ ਰਹੀ ਹੈ। ਅਲੱਗ-ਅਲੱਗ ਜ਼ੋਨ ਤਿੰਨ ਨੇ, ਉਹਦੇ ਚ ਤਿੰਨੋਂ ਏਡੀਸੀਪੀ ਸਾਹਿਬਾਨ ਔਰ ਤਿੰਨੋਂ ਡੀਸੀਪੀ ਸਾਹਿਬਾਨ ਕਰ ਰਹੇ ਨੇ। ਬਾਕੀ ਅਸੀਂ ਅੱਜ ਜਿਹੜੇ 26 ਜਨਵਰੀ ਦੇ ਸੰਬੰਧ ਦੇ ਵਿੱਚ ਜਿਹੜੀ ਹੋਰ ਡਿਟੇਲਡ ਆਪਣੇ ਆਪਰੇਸ਼ਨਸ ਨੇ ਉਹ ਵੀ ਡਿਸਕਸ ਕੀਤੇ ਹੁਣੀ, ਤੇ ਉਹ ਸਾਰੇ ਆਫੀਸਰ ਨੂੰ ਅਲੱਗ-ਅਲੱਗ ਟਾਸਕ ਦਿੱਤਾ ਗਿਆ ਔਰ ਸਪੈਸ਼ਲ ਜਿਹੜੀ ਡਰਾਈਵ ਹੈ ਉਹ ਔਨ ਰਹੇਗੀ।
ਸੀਪੀ ਸਰ, ਸਟੇਸ਼ਨ ਤੇ ਬੱਸ ਅੱਡੇ ਤੇ ਇੱਥੇ ਕਿਦਾਂ ਦੀ ਚੈਕਿੰਗ ਕੀਤੀ? ਜੀਆਰਪੀ ਦਾ ਜਾਂ ਇਹਨਾਂ ਦੇ ਨਾਲ ਸਹਿਯੋਗ ਕੀਤਾ ਕੋਈ, ਜਿਵੇਂ ਕੱਲ ਇੱਕ ਛੋਟਾ ਜਿਹਾ ਇਨਸੀਡੈਂਟ ਹੋਣੋਂ ਬਚਿਆ ਜੀ?
ਨਹੀਂ, ਉਹ ਬੇਸਿਕਲੀ ਰੇਲਵੇ ਪੁਲਿਸ ਜਿਹੜੀ ਪ੍ਰੋਟੈਕਸ਼ਨ ਫੋਰਸ ਹੈ ਤੇ ਜੀਆਰਪੀ ਦੋਨਾਂ ਨਾਲ ਤਾਲਮੇਲ ਕੀਤਾ। ਏਡੀਸੀਪੀ ਸਿਟੀ 2 ਸਾਡੇ ਸ੍ਰੀ ਵਨੇਲਾ ਜੀ, ਇਹਨਾਂ ਨੇ ਉਹਨਾਂ ਨਾਲ ਆਪ ਤਾਲਮੇਲ ਕੀਤਾ, ਉੱਥੇ ਆਪ ਜਾ ਕੇ ਵੀ ਆਏ ਆ। ਐਸਐਚਓ ਸਿਵਲ ਲਾਈਨ ਤੇ ਏਸੀਪੀ ਨਾਰਥ ਵਗੈਰਾ ਸਾਰੀ ਉਹ ਜਿਹੜੀ ਵੀ ਹੈ ਕੋਆਰਡੀਨੇਟਡ ਕੰਮ ਹੋ ਰਿਹਾ। ਬੱਸ ਸਟੈਂਡ ਦੀ ਵੀ ਐਂਟੀ ਸੈਬੋਟੇਜ ਚੈਕਿੰਗ ਕਰਾਈ ਗਈ ਹੈ ਔਰ ਜਿਹੜੇ ਸਾਡਾ ਬੱਸ ਸਟੈਂਡ ਦਾ ਏਰੀਆ ਏ ਡਿਵੀਜ਼ਨ ਤੇ ਬੱਸ ਸਟੈਂਡ ਚੌਕੀ ਵਾਲੇ, ਉਹਨਾਂ ਨੂੰ ਸਪੈਸ਼ਲ ਹਦਾਇਤਾਂ ਨੇ ਕਿ ਉਹ ਆਪ ਉੱਥੇ ਸਕਰੀਨਿੰਗ ਕਰ ਰਹੇ ਨੇ। ਮੇਨ ਗੱਲ ਹੈ ਕਿ ਪ੍ਰਾਈਵੇਟ ਕੱਪੜਿਆਂ ਜਿਹੜੇ ਬੰਦੇ ਅਸੀਂ ਲਾਏ ਹੋਏ ਆ, ਉਹਦਾ ਸਾਨੂੰ ਬੜੀ ਵਧੀਆ ਫੀਡਬੈਕ ਆ ਰਹੀ ਹੈ, ਕਿਉਂਕਿ ਵਰਦੀ ਵਾਲਾ ਬੰਦਾ ਦੇਖ ਕੇ ਤਾਂ ਬੰਦਾ ਕਈ ਵਾਰ ਇੱਧਰ ਉੱਧਰ ਹੋ ਜਾਂਦਾ, ਉਹ ਉਸ ਨਾਲ ਸਾਨੂੰ ਜ਼ਿਆਦਾ ਬੈਨੀਫਿਟ ਲੱਗਿਆ।
ਸਰ, ਐਕਸਟਰਾ ਫੋਰਸ ਮੰਗਾਈ ਜਾਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਹੀ ਮੈਨੇਜ ਕਰ ਰਹੀ?
ਨਹੀਂ, ਸਾਡੇ ਕੋਲ 212 ਬੰਦੇ ਬਾਹਰੋਂ ਵੀ ਆਏ ਆ, ਤੋਂ 1200 ਦੇ ਕਰੀਬ ਅਸੀਂ ਬੰਦਾ ਟੋਟਲ ਜਿਹੜਾ ਡਿਪਲੋਏ ਕੀਤਾ ਔਰ ਕੱਲ ਵੀ ਜਿਹੜਾ ਬੜਾ ਡਿਟੇਲ ਪ੍ਰੋਗਰਾਮ ਹੋਏਗਾ ਔਰ ਸ਼ਹਿਰ ਨੂੰ ਵੀ ਅਸੀਂ ਵੱਖ-ਵੱਖ ਸੈਕਟਰਾਂ ਦੇ ਵਿੱਚ ਇੱਕ ਡੀਸੀਪੀ ਲੈਵਲ ਦੇ ਆਫੀਸਰ ਇੰਚਾਰਜ ਨੇ ਜਿਹੜੇ ਫੰਕਸ਼ਨ ਤੋਂ ਇਲਾਵਾ ਬਾਕੀ ਸਾਰੇ ਸ਼ਹਿਰ ਦੀ ਜਿਹੜੀ ਸੁਰੱਖਿਆ ਤੇ ਲਾਅ ਐਂਡ ਆਰਡਰ ਨੂੰ ਦੇਖਣਗੇ।
ਜੀ ਸਰ, ਪੈਟਰੋਲਿੰਗ ਚੱਲਦੀ ਰਹੇਗੀ ਜੀ ਕੱਲ ਤੱਕ?
ਬਿਲਕੁਲ ਬਿਲਕੁਲ, ਸਾਰੀਆਂ ਸਪੈਸ਼ਲ ਪਾਰਟੀਆਂ ਨੇ, ਸਪੈਸ਼ਲ ਨਾਕੇ ਵੀ ਉਦਾਂ ਹੀ ਚੱਲਣਗੇ ਜੀ।
ਜਿੰਨੇ ਐਂਟਰੀ ਪੁਆਇੰਟ ਨੇ ਸਾਰਿਆਂ ਦੇ?
ਹਾਂਜੀ, ਚੱਲ ਰਿਹਾ ਹੈ ਔਰ ਉਹਦਾ ਬੜਾ ਇਫੈਕਟ ਰਹਿੰਦਾ ਹੈ।
ਠੀਕ ਹੈ।